ਕੀ ਗੱਲ ਮੈਂ ਸਾਦ ਆਪਣੇ ਹਲਕੇ ਦੀ ਗੱਲ ਕਰ ਲਗਾ ਸਾਡੀ ਵੀ ਤੋਂ ਆਪਣੇ ਹਲਕੇ ਦੀ ਗੱਲ ਕਰਦੇ ਹੋ ਸੱਚੀ ਸਿਰੇ ਸੋਧੋ ਆਪਾਂ ਜਿੱਦ ਕੀ ਸੀਰੀ ਸੁਣਿਓਣਾ ਆਂ ਬੜੀ ਗੱਲ ਸੋਲੋ ਜੀ ਇਹ ਸਾਨੂੰ ਖੌਲ ਕਰਦੇ 15 ਦਿਨ ਹੋ ਗਏ ਹਾੜਾਆਂ ਨੂੰ ਇਹ ਸਰਦਾਰ ਕੋ ਲੋਧੀ ਗਏ ਪੰਪੂਗਾ ਤੇ ਚੜਕੇ ਇਹਨਾਂ ਦੇ ਪੈਰ ਤੋਂ ਇੱਕ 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 ਪਾ ਫਿੱਟੇ ਨਹੀਂ ਲੱਗੀ ਹਰ ਘਰ ਤੇ ਸਾਨੂੰ ਟੀਚਰਾ ਕਰਦੇ ਆ ਮਖੌਲ ਕਰਦੇ ਆ ਅੱਜ ਵਿਧਾਨ ਸਭਾ ਦੇ ਹਾਲ ਦੇ ਵਿੱਚ ਗੂੰਜਿਆ ਧਾਰੀਵਾਲ ਦਾ ਤਿੱਖਾ ਸਵਾਲ ਬਾਜਪਾ ਦਾ ਪਲਟਵਾਰ ਫਿਰ ਲੜਾਈ ਸਿਰਫ ਬਿਆਨਾਂ ਦੀ ਹੀ ਨਹੀਂ ਰਹੀ ਉਹ ਬਣ ਗਈ ਇੱਕ ਵੱਡੀ ਗੂੰਜ ਜੋ ਕਿ ਅਜਨਾਲਾ ਫਿਰੋਜ਼ਪੁਰ ਸੁਲਤਾਨਪੁਰ ਲੋਧੀ ਅਤੇ ਪੰਜਾਬ ਦੇ ਹੜ੍ਹ ਪੀੜਿਤ ਪਿੰਡਾਂ ਵਿੱਚੋਂ ਉੱਠ ਰਹੀ ਸੀ ਦਰਿਆ ਨੇ ਹਜ਼ਾਰਾਂ ਏਕੜ ਜ਼ਮੀਨ ਨਿਗਲ ਲਈ ਕਿਸਾਨਾਂ ਦੇ ਟਿਰਟਰ ਰੇਤਾਂ ਦੇ ਵਿੱਚ ਦੱਬੇ ਗਏ ਲੋਕ ਆਪਣੇ ਹੱਥਾਂ ਨਾਲ ਉਹਨਾਂ ਨੂੰ ਕੱਢ ਰਹੇ ਹਨ ਅਤੇ ਨਾਲ ਹੀ ਬੀਐਸਐਫ ਵੀ ਲੋਕਾਂ ਦੀ ਮਦਦ ਕਰ ਰਹੀ ਹੈ। ਤਾਰੀਵਲ ਕਹਿੰਦੇ ਹਨ ਕਿ ਖੇਤ ਹੁਣ ਮਰੂਥਲ ਬਣ ਗਏ ਹਨ। ਕਦੇ ਸੋਨੇ ਦੀ ਫਸਲ ਦੇਣ ਵਾਲੀ ਇਹ ਧਰਤੀ ਹੁਣ ਕਬਰਿਸਤਾਨ ਦੇ ਵਿੱਚ ਤਬਦੀਲ ਹੋ ਗਈ ਹੈ। ਤਾਰੀਵਲ ਸਦਨ ਦੇ ਵਿੱਚ ਖੜੇ ਹਨ ਅਤੇ ਸਵਾਲ ਕਰਦੇ ਹਨ ਕਿ ਕਾਂਗਰਸ ਜੋ ਅੱਜ ਦੋਸ਼ ਲਗਾ ਰਹੀ ਹੈ ਉਹਨਾਂ ਨੇ ਖੁਦ ਕਦੇ ਕੀ ਕੀਤਾ ਸੀ? ਜਦੋਂ 75 ਸਾਲ ਦਾ ਰਾਜ ਕੀਤਾ ਸੀ ਉਹਨਾਂ ਨੇ ਹੜ੍ਹ ਪੀੜਤਾਂ ਨੂੰ ਕੀ ਉਦੋਂ ਸੁਰੱਖਿਆ ਦਿੱਤੀ ਸੀ ਕੀ ਉਸਨੇ ਦਰਿਆਵਾਂ ਨੂੰ ਕਾਬੂ ਕੀਤਾ ਸੀ ਲੋਕਾਂ ਦੇ ਘਰਾਂ ਨੂੰ ਕੀ ਇਹਨਾਂ ਨੇ ਬਚਾਇਆ ਸੀ ਅੱਜ ਉਹ ਸਵਾਲ ਪੁੱਛਦੇ ਹਨ ਜਿਨ੍ਹਾਂ ਦੇ ਜਵਾਬ ਲੋਕਾਂ ਨੂੰ ਚਾਹੀਦੇ ਹਨ ਦੇਖਿਆ ਜਾਏ ਤਾਂ ਸਿਆਸਤ ਉਹ ਕਦੇ ਨਹੀਂ ਰੁਕਦੀ ਬਾਜਵਾ ਇਤਰਾਜ਼ ਜਤੋਂਦੇ ਹਨ ਅਤੇ ਬੋਲਦੇ ਹਨ ਕਿ ਟਾਰੀਵਾਲ ਮੈਂਬਰ ਨਹੀਂ ਹੈ ਨਾਮ ਰਿਕਾਰਡ ਤੋਂ ਹਟਾ ਦਿੱਤਾ ਜਾਂਦਾ ਹੈ ਪਰ ਲੋਕਾਂ ਦੇ ਜ਼ਿਲ੍ਹਾ ਤੋਂ ਉਹ ਨਾਮ ਕਿਵੇਂ ਹਟਾਇਆ ਜਾਏਗਾ ਜਿਨ੍ਹਾਂ ਨੇ ਆਪਣੀਆਂ ਅੱਖਾਂ ਨਾਲ ਖੇਤਾਂ ਨੂੰ ਡੁੱਬਦੇ ਵੇਖਿਆ ਹੈ ਅਤੇ ਬੱਚਾਂ ਨੂੰ ਘਰ ਛੱਡਦੇ ਵੇਖਿਆ ਹੈ ਸਵਾਲ ਸਿਰਫ ਟਾਰੀਵਾਲ ਤੇ ਬਾਜਵਾਦਾਰ ਨਹੀਂ ਹੈ ਸਵਾਲ ਤੁਹਾਡੇ ਸਾਹਮਣੇ ਹੈ ਕਿ ਕੌਣ ਸੱਚਮੁੱਚ ਲੋਕਾਂ ਦੇ ਨਾਲ ਖੜਾ ਹੈ ਅਤੇ ਕੌਣ ਸਿਰਫ ਸਦਨ ਦੇ ਮੰਚ ਤੋਂ ਬਿਆਨਬਾਜ਼ੀ ਹੀ ਕਰਦਾ ਹੈ ਅਤੇ ਕੌਣ ਉਹ ਹੈ ਜੋ ਵੋਟਾਂ ਦੇ ਖੇਡ ਦੇ ਵਿੱਚ ਲੋਕਾਂ ਦੇ ਦੁੱਖ ਦੀ ਨਿਲਾਮੀ ਕਰਦਾ ਹੈ ਪੰਜਾਬ ਦੇ ਲੋਕਾਂ ਦੀ ਉਡੀਕ ਹੁਣ ਲੰਬੀ ਹੋ ਗਈ ਹੈ ਉਡੀਕ ਮੁਆਵਜ਼ੇ ਦੀ ਨਹੀਂ ਹੈ ਉੜੀ ਖੇ ਹੁਣ ਨਿਆਦੀ ਖੇਤਾਂ ਉੱਤੇ ਛਾਈ ਰੇਤ ਇੱਕ ਵਾਰੀ ਨੂੰ ਤਾਂ हट ਜਾਏਗੀ ਪਰ ਲੋਕਾਂ ਦੇ ਦਿਲਾਂ ਦੇ ਉੱਤੇ ਜੋ ਰੇਤ ਛਾਈ ਹੈ ਉਹ ਕਿਵੇਂ ਹਟੇਗੀ ਵਿਧਾਨ ਸਭਾ ਦੇ ਸ਼ਬਦਾਂ ਤੋਂ ਨਹੀਂ ਸਗੋ ਲੱਗਦਾ ਹੈ ਸਰਕਾਰ ਦੇ ਕਰਮਾਂ ਤੋਂ ਹੀ ਇਸ ਨੂੰ ਹਟਾਇਆ ਜਾ ਸਕਦਾ ਹੈ ਇਹ ਜੰਗ ਸਿਰਫ ਸਿਆਸਤ ਦੀ ਨਹੀਂ ਹੈ ਪੰਜਾਬ ਦੇ ਵजूद ਦੀ ਜੰਗ ਹੋਣੇ ਬਣ ਗਈ ਹੈ ਇਸ ਖਬਰ ਨੂੰ ਲੈ ਕੇ ਤੁਸੀਂ ਆਪਣੀ ਟਿੱਪਣੀ ਕਮੈਂਟਾਂ ਦੇ ਰਹਾਂ ਹਿੰ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਹੋਰ ਜ਼ਿਆਦਾ ਅਪਡੇਟ ਦੇ ਲਈ ਬਨੇ ਰਹੋ ਪੰਜਾਬ ਨਾਓ ਟੀਵੀ ਦੇ ਨਾਲ ਜੀ ਲਈ ਰੋਬੀ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਜਿੰਨੀ ਦਫਾ ਵੀ ਤੁਸੀਂ ਸਪੈਸ਼ਲ ਸੈਸ਼ਨ ਸਰ ਸੱਦੇ ਨੇ ਨਿਕਲੇ ਸਾਰੇ ਬੇਸਿਕ ਪਏ ਤੁਸੀਂ ਫੇਰ ਸੱਦੇ ਆ ਅਸੀਂ ਪਹਿਲੇ ਵੀ ਤੁਹਾਨੂੰ ਸਪੋਰਟ ਕੀਤੀ ਹੈ ਹੁਣ ਵੀ ਕਰਾਂ ਹੁਣ ਵੀ ਤੁਹਾਡੀ ਸਪੋਰਟ ਅਸੀਂ 100% ਦੀ ਕਰਾਂਗੇ ਆ ਮੇਰੇ ਕੋ ਇੱਕ ਬੋਲਣ ਤੋਂ ਪਹਿਲੇ ਇੱਕ ਪੜ੍ਹ ਕੇ ਦੱਸਣਾ ਚਾਹਨਾ ਸਾਰੇ ਪੰਜਾਬ ਨੂੰ ਜਦੋਂ ਤੁਹਾਡੀ ਸਰਕਾਰ ਬਣੀ ਸਰ ਮਾਰਜ਼ ਦੇ ਵਿੱਚ ਪਹਿਲਾ ਸੈਸ਼ਨ ਸੱਦਿਆ ਪਹਿਲੀ ਅਪ੍ਰੈਲ ਨੂੰ ਪਹਿਲੀ ਗੱਲ ਤੇ ਦੁਨੀਆ ਭਰ ਚ ਪਹਿਲੀ ਅਪ੍ਰੈਲ ਤੁਹਾਨੂੰ ਪਤਾ ਹੈ ਨੌਨ ਸੀਰੀਅਸਨੈਸ ਕਰਨ ਜਾਣੀ ਜਾਂਦੀ ਹੈ ਵਾਹ ਵਾਹ ਜੀ ਇੱਕ ਮਿੰਟ ਦੀ ਦੋ ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸਾਹਿਬਾ ਪਰ ਸਿਰਫ ਮੈਨੂੰ ਤੁਹਾਡੇ ਵਰਗਾ ਰਾਜਨੀਤਿਕ ਤੁਹਾਡੇ ਵਰਗਾ ਤਜਰਬੇਕਾਰ ਕੋਈ ਨਹੀਂ ਹੈ ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਆਪਾਂ ਇੱਥੇ ਆਪਾਂ ਫਲਡਸ ਦੀ ਗੱਲ ਕਰਦੇ ਔਰ ਮੈਂ ਤੁਹਾਡੇ ਹਲਕੇ ਦੇ ਵਿੱਚ ਜਾ ਕੇ ਆਇਆ ਇੰਨਾ ਨੁਕਸਾਨ ਹੋਇਆ ਉੱਥੇ ਚਲੋ ਆ ਛੱਡ ਲੈਨੇ ਆਪਾਂ ਨਾ ਮਤਲਬ ਇਹਨੂੰ ਪੋਜ਼ਿਟਿਵ ਰੱਖੀਏ ਜੀ ਆਪਾਂ ਫੇਰ ਤੇ ਉਸੇ ਕੁੱਕੜ ਖੇ ਦੇ ਵਿੱਚ ਹੀ ਨਿਕਲ ਜਾਣਾ ਟਾਈਮ ਕੀ ਫਾਇਦਾ ਆਪਣੇ ਪੰਜਾਬ ਦੇ ਲੋਕ ਆਪਾਂ ਨੂੰ ਦੇਖ ਰਹੇ ਤਿੰਨ ਕਰੋੜ ਲੋਕ ਦੇਖ ਰਹੇ ਬਾਜੀ ਬਾਜੀ ਚਲੋ ਜੀ ਰਾਜਨੀਤੀ ਨਹੀਂ ਆਪਾਂ ਇੱਥੇ ਪੋਜ਼ਿਟਿਵ ਲਈਏ ਸਰ ਹਮੇਸ਼ਾ ਹੀ ਪੋਜ਼ਿਟਿਵ ਹੀ ਰੱਖਿਆ ਮੈਂ ਤੇ ਤੁਹਾਨੂੰ ਬੇਨਤੀ ਕਰਨਾ ਅਸੀਂ ਤੇ ਹਮੇਸ਼ਾ ਹੀ ਤੁਹਾਨੂੰ ਜੀ ਜਦੋਂ ਵੀ ਪੰਜਾਬ ਦੇ ਹੱਕ 'ਚ ਦੇਸ਼ ਦੇ ਹੱਕ 'ਚ ਕੋਈ ਗੱਲ ਹੈ ਹੀ ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ ਕਹਿਣ ਦਾ ਮੇਰਾ ਮਕਸਦ ਇਹ ਹੁਣ ਵੀ ਅਸੀਂ ਸਪੋਰਟ ਕਰਾਂਗੇ 20000 ਕਰੋੜ ਰੁਪਇਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਨ ਬੰਦਾ ਹੈ ਤੇ ਦੂਜੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ ਇਸ ਗੱਲ ਨਾਲ ਮੈਂ ਸਹਿਮਤ ਹਾਂ ਨਿਰਾ 8% ਤੱਕ ਪਰ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪੈਗੀ ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਰਹੇ ਕਿ 12000 ਕਰੋੜ ਰੁਪਇਆ ਤੁਹਾਡੇ ਕੋਲ ਪਿਆ ਜੀ ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ 1500 ਕਰੋੜ ਆਇਆ ਹੁਣ ਤੁਸੀਂ ਮੈਨੂੰ ਦੱਸੋ ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਆ ਇੱਕ ਫੁੱਟਬਾਲ ਬਣਾ ਲਿਆ ਸੀ ਮੋਦੀ ਸਾਹਿਬ 12000 ਦੱਸੀ ਜਾਂਦੇ ਤੁਸੀਂ 1500 ਦੱਸੀ ਜਾਂਦੇ ਹੋ ਕੈਗ ਦੀ ਰਿਪੋਰਟ ਮੇਰੇ ਕੋਲ ਹੈ ਜਿਸ ਕੈਗ ਦੀ ਰਿਪੋਰਟ ਮੁਤਾਬਕ 31 ਮਾਰਚ 2023 ਜਦੋਂ ਤੁਹਾਡੀ ਸਰਕਾਰ ਨੂੰ 1 ਸਾਲ ਹੋ ਚੁੱਕਿਆ ਸੀ ਉਹਦੇ ਮੁਤਾਬਕ 9041 ਕਰੋੜ ਰੁਪਇਆ ਤੁਹਾਡੇ ਕੋਲ ਹੈ ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ ਹੈ ਪੈਸੇ ਗਏ ਕਿੱਥੇ ਨੇ ਕਲੈਰਿਟੀ ਗਵਰਨਮੈਂਟ ਦੇ ਆਪਾਂ ਬੜੀ ਅੱਛੀ ਗੱਲ ਤੁਹਾਡਾ ਤੁਹਾਡਾ ਪੁਆਇੰਟ ਆ ਗਿਆ ਮੈਨੂੰ ਇੱਕ ਗੱਲ ਦੱਸੋ ਉਹ ਵੀ ਆਪਾਂ ਜਿਹੜੀ ਤੁਹਾਡੇ ਹਲਕੇ ਦੇ ਵਿੱਚ ਤੁਸੀਂ ਤਾਂ ਕੋਈ ਪੰਜਾਬ ਦੇ ਨੁਮਾਇੰਦੇ ਹੋ ਲੀਡਰ ਆਪੋਜੀਸ਼ਨ ਜਿੱਦਾਂ ਨੁਕਸਾਨ ਹੋਇਆ ਉਹਦੀ ਗੱਲ ਕਰੀਏ ਉਹਦਾ ਰੀਹੈਬਿਲਿਟੇਸ਼ਨ ਦਾ ਪਲਾਨ ਬਣਾਈਏ ਉਹ ਮੰਗੋ ਸਪੀਕਰੀ ਮਜ਼ਦੂਰਾ ਦੀ ਗੱਲ ਮੰਗੋ ਪਲੀਜ਼ ਤੁਸੀਂ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12000 ਕਰੋੜ ਦਿੰਦੇ ਹੋ ਤੁਸੀਂ ਕੁਰਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੋਈ ਰੀਹੈਬਿਟੇਟ ਕਿੱਥੋਂ ਕਰੋਗੇ ਅਸੀਂ ਇਹ ਕਹਿ ਰਹੇ ਹਾਂ ਪ੍ਰਧਾਨ ਮੰਤਰੀ ਕਹਿੰਦਾ 12000 ਕਰੋੜ ਦਿੰਦਾ ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ ਰੀਹੈਬਿਟੇਸ਼ਨ ਕਿੱਥੋਂ ਨਹੀਂ ਤੁਹਾਡੀ ਸਾਨੂੰ ਪਹਿਲੇ ਪੈਸੇ ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸਚਾਈ ਨਹੀਂ ਜਾਨਣਾ ਚਾਹੁੰਦੇ ਪੈਸੇ ਕਿਹੜੇ ਨੇ ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲਦਾ ਐ ਇੱਥੇ ਕਲੀਅਰ ਕੀਤਾ ਜਾ ਸਾਨੂੰ ਸਾਨੂੰ ਦੱਸਿਆ ਜਾ ਕਿ ਜੇ 31 ਮਾਰਚ 2023 ਤੱਕ 9000 ਕਰੋੜ ਰੁਪਇਆ ਤੁਹਾਡੇ ਕੋਲ ਸੀ ਜਿਹਦੇ ਵਿੱਚ 75 25 ਦੀ ਰੇਸ਼ੋ ਚਾਹੁੰਦਾ 75% ਸੈਂਟਰ ਤੇ 25 ਤੁਸੀਂ ਪਾਣਾ ਉਹ ਦੱਸੋ ਪੈਸਾ ਕਿੱਥੇ ਪਹਿਲੇ ਤੇ ਨੰਬਰ 1 ਦੂਜੀ ਗੱਲ ਗੋਇਲ ਸਾਹਿਬ ਬਹੁਤ ਅੱਛੇ ਉਹ ਗੋਇਲ ਸਾਹਿਬ ਤੁਹਾਨੂੰ ਤਾਂ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ ਛੇ ਨੂੰ ਡੈਸ ਕਰੋ ਜੀ ਉਹ ਇੱਕ ਬੱਚਿਆ ਚਲੋ ਤੁਹਾਡੇ ਵੱਲ ਕਰ ਲੈਣਾ ਜੀ ਤੁਹਾਨੂੰ ਮੈਂ ਕਰ ਲੈਣਾ ਧੋਪੜ ਜੀ ਨੇ ਸਾਰੇ ਪੰਜਾਬ ਤੋਂ ਜ਼ੋਰ ਪਾ ਕੇ ਗੱਲ ਕਹੀ ਏ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਣਾ ਤੇ ਸਾਰਾ ਪੰਜਾਬ ਮੰਗਦਾ ਸਪੀਕਰ ਸਾਹਿਬ ਇਹ ਨੇਚਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ ਬਹੁਤ ਹੱਦ ਤੱਕ ਰਿਸਪੌਂਸਿਬਿਲਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ ਇਸ ਇਰੀਗੇਸ਼ਨ ਮਹਿਕਮੇ ਦੀ ਇਹ ਸੁੱਤੇ ਸੀ ਇਹਨਾਂ ਨੇ 270 75 ਕਰੋੜ ਰੁਪਈਆ ਦੱਸਿਆ ਮੈਂ ਦਾਵੇ ਨਾ ਕਰ ਸਕਦਾ ਤੂੰ ਮੇਰੇ ਏਰੀਆ ਦੀ ਗੱਲ ਕਰ। ਆ ਮੈਂ ਪੜਾ ਸਾਹਿਬ ਦੇ ਮੈਂ ਜਾ ਕੇ ਆਇਆ। ਅਰਨਾ ਚੌਧਰੀ ਜੀ ਤੇ ਮੈਂ ਗਿਆ ਰੰਦਾਵਾ ਸਾਹਿਬ ਦੇ ਮੈਂ ਗਿਆ। ਕਪੂਰਥਲੇ ਮੈਂ ਜਾ ਕੇ ਆਇਆ ਜਿ ਨਾਲੇ ਮੈਂ ਜਾ ਕੇ ਆ ਫਾਜ਼ਿਲਕਾ ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ 8000 ਕਿਲੋਮੀਟਰ ਦੀਆਂ ਜਿਹੜੀਆਂ ਟ੍ਰੇਨਾਂ ਨੇ ਇੰਟਰਨਲ ਟ੍ਰੇਨਸ ਸਾਡੇ ਮਹਿਕਮੇ ਨੇ ਸਾਫ ਕੀਤੀਆਂ ਇੱਥੇ ਹਾਊਸ ਚ ਜਵਾਬ ਦਿੰਦੇ ਕਿਹਾ ਸੀ ਇਹ ਝੁੱਤ ਨਾਲ ਸਾਲਾਂ ਚ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ ਮੈਂ ਦਾਅਵੇ ਨਾਲ ਐਜ਼ ਲੀਡਰ ਆਫ ਦੀ ਆਪੋਜੀਸ਼ਨ ਕਹਿ ਰਿਹਾ ਟੋਟਲ ਬੇਬਲਿਆ ਟੋਟਲ ਝੂਠਾ ਬਿਆਨ ਕਿਤੇ ਵੀ ਜਿਹੜੇ ਜਿੰਨੇ ਬੰਦ ਬਣੇ ਨੇ ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ ਜੇ ਅੱਜ ਪੰਜਾਬ ਦਾ ਬੇੜਾ ਕਰ ਕੋਇਆ ਵੱਡੇ ਪੇਮਾਨੇ ਤੇ ਤੁਹਾਡੀ ਸਰਕਾਰ ਰਿਸਪਾਂਸਿਬਲ ਹੈ ਕਿਉਂਕਿ ਤੁਸੀਂ ਸੋਚੇ ਕਿੜਕੋ ਪਾਣੀ ਬਰਸ਼ਾਤ ਪੈਣੀ ਨਿਕਲ ਜਾਣੀ ਓਏ ਇੱਕ ਮਿੰਟ ਯਾਰ ਗੱਲ ਬਿਲਕੁਲ ਇਧਰ ਆਪਣਾ ਚੇਅਰ ਉਹ ਡੈਸਕ ਕਰੋ ਆ ਕੋਇਲ ਸਾਹਿਬ ਬੋਲਿਆ ਨਹੀਂ ਕੀਤਾ ਨਹੀਂ ਚੂਚਾ ਕਰੋਗੇ ਤਾਂ ਇੰਨਾ ਰੌਲਾ ਹੀ ਕੋਪਾ ਹਾਂ ਆ ਮੇਰੇ ਕੋਲ ਸਰ ਮੇਰੀ ਬੇਨਤੀ ਸੁਣੋ ਜੀ ਮੈਂ ਰਣਜੀਤ ਸਾਗਰ ਡੈਮ ਤੇ ਆਣ ਲੱਗਾ ਜਿਹੜਾ ਕੰਟਰੋਲਡ ਬਾਈ ਪੰਜਾਬ ਤੁਸੀਂ ਅਜੇ ਭਾਕੜਾ ਬਿਆਸ ਨੂੰ ਛੱਡ ਲੋ ਪੌਂਗ ਨੂੰ ਛੱਡ ਲੋ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ ਬਕਾਇਦਾ ਤੌਰ ਸਰ ਲਾਸਟ ਮੂਮੈਂਟ ਤੱਕ ਸਾਰੇ ਡੈਮ ਭਰੇ ਰਹੇ ਮੈਨੂੰ ਇਹ ਪ੍ਰੂਫ ਕਰਕੇ ਦੇਣ ਕਿ ਕਿਦੋਂ ਇਹਨਾਂ ਨੇ ਕਿਹਾ ਕਿ ਪਾਣੀ ਹੌਲੀ ਹੌਲੀ ਛੱਡੋ ਤੁਸੀਂ ਤੇ ਚੁੱਪੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ ਇਹ ਕ੍ਰਿਸ਼ਨ ਕੁਮਾਰ ਨੇ 8000 ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੋਲ੍ਹ ਗਿਆ ਹਾਂਜੀ ਹੈ ਜੀ ਇੱਥੇ ਸੈਕਟਰੀ ਇਰੀਗੇਸ਼ਨ ਇਜ਼ੀ देयर ਹੀ ਇਜ਼ ਨਾਟ देयर ਅੱਜ ਰੀਹੈਬਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਬੈਸ ਚੈਲਲੀ ਲਰਸ ਕ੍ਰਿਸ਼ਨ ਕੁਮਾਰ ਹੀ ਇਜ਼ ਨਾਟ ਥੇਰ ਆ ਸੀਰੀਅਸਨੈਸ ਆਫ ਤੇ ਗਵਰਨਮੈਂਟ ਇਸ ਬੈਫੋਰ ਯੂ ਇਹ ਵੀ ਮਜਬੂਰੀ ਹੁੰਦੀ ਅੱਜ ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ ਅਜ ਗੋਲਨ ਸਾਹਿਬ ਵੀ ਨਹੀਂ ਸੀ ਲੱਭਣ ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਸਰ 24 ਰਾਤ 24 ਅਗਸਤ ਦੀ ਗੱਲ ਮੈਂ ਕਰ ਰਿਹਾ 524.79 ਮੀਟਰਸ ਦੇ ਪੈ ਤਕਰੀਬਨ 527 ਜਾਂ 28 ਮੀਟਰਸ ਤੇ ਟੌਪ ਐਂਡ ਹੈ ਰੰਜੀਤ ਸਾਗਰ ਡੈਮ ਦਾ ਜਿੱਥੇ ਖਤਰਾ ਸ਼ੁਰੂ ਹੋ ਜਾਂਦਾ ਉਥੋਂ ਤੱਕ ਤੇ ਪਾਣੀ ਸੀ ਜੀ ਇਨਨੂੰ ਬਕਾਇਦਾ ਤੌਰ ਤੇ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸਰ ਉਹਨਾਂ ਨੇ ਮਈ ਦੇ ਮਹੀਨੇ ਚ ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ ਇਹ ਠੀਕ ਹੈ ਇਸ ਗੱਲ ਨਾਲ ਮੈਂ ਸਹਿਮਤ ਹ ਜਿੰਨੀ ਬਰਸਾਤ ਕਈ ਸੀ ਉਹਦੇ ਨਾਲ ਕਿਤੇ ਵੱਧ ਹੋਈ ਹੈ ਬਟ ਦੇ ਵਰ ਨੈਵਰ ਪ੍ਰਿਪੇਅਰਡ ਇਹ ਬਿਲਕੁਲ ਤੁਹਾਡਾ ਅੱਛਾ ਸਰ ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ ਜੀ ਕੋਈ ਜ਼ਿੰਮੇਵਾਰ ਲੀਡਰ ਹੋਏ ਇਹਦੇ ਵਾਸਤੇ ਮੈਂ ਚਾਹਤਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੋਨਸਿਬਲ ਸਮਝਣਾ ਇਹ ਸਾਨੂੰ ਇੰਡਰੀਨ ਮੈਟਰੋਲੋਜੀਕਲ ਆਫਿਸ ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਰਾਣਾ ਜੀ ਇਹ ਜਿਹੜੀਆਂ ਮੀਟਿੰਗ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀ ਅਸੀਂ ਇਹ ਤੇ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਆ 6 ਜੂਨ ਨੂੰ ਤੇ 24 ਜੂਨ ਤੋਂ ਤੇ ਬਰਸਾਤਾ ਸ਼ੁਰੂ ਹੋ ਗਿਆ ਕੰਟਰੋਲਰ ਨੇ ਕੀ ਕਰਨਾ ਸੀ ਜੀ ਪੇਜਾ ਤੇ ਨਾ ਆਪਣਾ ਬੈਠਾ they were never prepared ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ ਕੋਈ ਤੁਸੀਂ ਮੀਟਿੰਗਸ ਨਹੀਂ ਸਦੀਆਂ ਕੋਈ ਤੁਹਾਡੇ ਚ ਗੰਭੀਰਤਾ ਨਹੀਂ ਤੁਸੀਂ ਬੀਬੀਐਮਬੀ ਦੇ ਫਿਰਦੇ ਰਹੇ ਹੋ ਪਾਣੀਆਂ ਦਾ ਰਖਵਾਲਾ ਆ ਗਿਆ ਜੀ ਮੈਂ ਇੱਥੇ ਦੀ ਸੈਂਟਰ ਦੀ ਪਹਿਲਾਂ ਫੋਰਸੇਜ਼ ਨਹੀਂ ਆਣ ਦੇਣੀਆਂ ਮੈਂ ਇਥੇ ਪੰਜਾਬ ਪੁਲਿਸ ਰੱਖੂੰਗਾ ਸੈਂਟਰ ਵੀ ਆ ਗਈਆਂ ਫੋਰਸੇਜ਼ ਪੰਜਾਬ ਪੁਲਿਸ ਵੀ ਵਾਪਸ ਆ ਗਈ ਕੰਟਰੋਲ ਤੋਂ ਨਹੀਂ ਸਰ ਵਹੀਂ ਦਾ ਪਤਾ ਮਗਰ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ ਨਹੀਂ ਦੇਖੋ ਸਮਾ ਦਾ ਆਪਾਂ ਨੂੰ ਸਮਤਾ ਪਾਰਟੀ ਨੂੰ ਟਾਈਮ ਕਿਉਂ ਨਹੀਂ ਦਿੰਦਾ ਸਮਤਾ ਤੁਸੀਂ ਦੱਸੋ ਸਪੀਕਰ ਸਾਭਾ ਵੀ ਕੋਈ ਗੱਲ ਹੈ ਜੀ ਸਰ ਜੀ ਆਪ ਦੀ ਅਸਲੀਅਤ ਦੇ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਨਹੀਂ ਚਾਹੁੰਦਾ ਜੀ ਮੈਂ ਤੁਹਾਨੂੰ ਹੁਣੇ ਦੱਸ ਇੱਕ ਮਿੰਟ ਜੀ ਇੱਕ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਮੇਰੀ ਬੇਨਤੀ ਸੋਹਣਾ ਸਰ ਇੱਕ ਮਿੰਟ ਰੁਕੋ ਮੇਰਾ ਇਹ ਗੱਲ ਤੇਰੀਆਂ ਬੇਰੀਆਂ ਰਿਪੋਰਟ ਤੁਸੀਂ ਜਿਹੜੀ ਗੱਲ ਮੈਨੂੰ ਪੁੱਛਿਓ ਤਾਂ ਮੈਨੂੰ ਦੱਸ ਲੈਣ ਦਿਓ 2 ਘੰਟੇ ਦੀ ਡਿਸਕਸ਼ਨ ਤੇ ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ 1 ਘੰਟਾ ਤੇ 35 ਮਿੰਟ ਨੇ ਨਹੀਂ ਤੁਸੀਂ ਗੱਲ ਕਰੋ ਪਰ ਲੇਕਿਨ ਤੁਸੀਂ ਦੇਖੋ ਤੁਸੀਂ ਸਭ ਤੋਂ ਵੱਧ ਸਭ ਤੋਂ ਵੱਧ ਤਜਰਬੇਕਾਰ ਮੈਂਬਰਯੋਗ ਮੈਂਬਰ ਹੋ ਤੁਸੀਂ ਸੋ ਤੁਸੀਂ ਗਾਗਰ ਦੇ ਵਿੱਚ ਸਾਦਰ ਵੀ ਪੜ ਸਕਦੇ ਹੋ ਤੁਸੀਂ ਕਰੋ ਕਰੋ ਪਲੀਜ਼ ਯੂਅਰ ਸ਼ਿਫਟਿੰਗ ਦੀ ਬਲੇਮ ਨਾ ਦੀ 1 ਮਿੰਟ ਨਾ ਦੀ ਇਰੀਗੇਸ਼ਨ ਮਿਨਿਸਟਰ ਇਸ ਟ੍ਰਾਈਂਗ ਟੂ ਸ਼ਿਫਟ ਦੀ ਬਲੇਮ ਟੂ ਦੀ ਸੈਂਟਰ ਕੇ ਰਿਸਪੋਨਸਿਬਿਲਟੀ ਸੈਂਟਰ ਦੀ ਹੈ ਉਹ ਤੁਸੀਂ ਮੰਗ ਦਿਓ ਮੈਨੇਜਮੈਂਟ ਪਖੜਾ ਦੀ ਤੇ ਪਾਉਂਗਦੀ ਉਹ ਤੁਸੀਂ ਆਪਣਾ ਰਣਜੀਤ ਸਾਗਰ ਨਹੀਂ ਸਮਝਾ ਸਕੇ 7 ਤੋਂ 8 ਲੱਖ ਕਯੂਬਿਕ ਉਹ ਦਿਨ ਪਾਣੀ ਜਿਹੜਾ ਵਾਟਰ ਇਹ ਇਕੱਠਾ ਛੱਡਿਆ ਗਿਆ ਸਾਰੇ ਮਾਧੋਪੁਰ ਦੇ ਫਲੱਡ ਗੇਟ ਟੁੱਟ ਗਏ ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ ਅੱਟ ਅੱਛਾ ਦੋ ਤਿੰਨ ਜਣੇ ਸਸਪੈਂਡ ਕਰਤੇ ਕੈਸ਼ ਦਿਓ ਇੱਕ ਸਸਪੈਂਡ ਤੇ ਕੋਲ ਸਾਹਿਬ ਨੂੰ ਕਰਨਾ ਚਾਹੀਦਾ ਸੀ ਇੱਥੇ ਸਸਪੈਂਡ ਕਰਨ ਦੀ ਲੋੜ ਕ੍ਰਿਸ਼ਨ ਕੁਮਾਰ ਬਰੂਸੀ ਇਹ ਤੇ ਸਸਪੈਂਡ ਕਰਦੀ ਲੋਡ ਸ਼ੇਅਰ ਸਿੰਘ ਚੀਫ ਜੀ ਨੇ ਨੂੰ ਓਏ 8 8000 ਬੰਦਿਆਂ ਨੂੰ ਕਰਿਸ਼ਨ ਕੁਮਾਰ ਨੇ ਨੋਟਿਸਸ ਕੱਲੇ ਕੋ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕ ਵਿੱਚ ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ ਤੁਸੀਂ ਮੈਂ ਤੁਹਾਨੂੰ ਦੱਸਾਂ ਜੋ ਅੱਜ ਗੁਰਦਾਸਪੁਰ ਚ ਨੁਕਸਾਨ ਹੋਇਆ ਅੰਮ੍ਰਿਤਸਰ ਹੋਇਆ ਜੇ ਨਾਲੇ ਹੋਇਆ ਇਹ ਸਾਰੇ ਦੇ ਸਾਰੇ ਦੀ ਡਾਇਰੈਕਟਰ ਰਿਸਪੋਨਸਿਬਿਲੀ ਲਾਈਜ਼ ਵਿਦ ਮਿਸਟਰ ਗੋਇਲ ਐਂਡ ਯੂਅਰ ਚੀਫ ਇੰਜੀਨੀਅਰ ਹੂ ਥਿੰਕਸ ਹੀ ਇਜ਼ ਦੀ బిਗੇਸਟ ਅਥਾਰਟੀ ਆਫ ਦੀ ਸਟੇਟ ਤੁਹਾਡੀ ਗੱਲ ਆ ਗਈ ਇਹ ਰਹੀ ਇੱਕ ਅਜੇ ਨਹੀਂ ਆਈ ਸੀ ਅਜੇ ਤਾਂ ਸ਼ੁਰੂ ਕੀਤਾ ਅਜੇ ਕਿੱਥੋਂ ਆ ਗਈ ਨਹੀਂ ਇਹ ਨਹੀਂ ਦੇਖੋ ਜੀ ਆਪਦਾ ਕੰਮ ਤੋਂ 1 ਮਿੰਟ ਤੁਹਾਡੇ ਕੋਲ ਹੈ ਤੁਸੀਂ ਕਰ ਲੋ ਵਾਈਂਡ ਅਪ ਕਰ ਲੋ ਯੂ ਹੈਵ ਟੇਕਨ 9 ਮਿੰਟ ਅੱਜ ਜਿਹੜੀ 26 ਦੀ ਰਾਤ ਹੈ ਉਹ ਦਿਨ ਪਾਣੀ ਛੱਡ ਗਿਆ ਜਿਹੜਾ ਉਜੇ ਦਾ ਬਾਣਾ ਲਾਉਂਦੇ ਨੇ ਮੈਡਮ ਹਰਨਾ ਜੀ ਓਏ ਉਜੇ ਤੇ 25 ਕਿਲੋਮੀਟਰ ਥੱਲੇ ਜਾ ਕੇ ਮਕੌੜੇ ਮਿਲਦਾ ਤੁਹਾਡੇ ਫਲੱਡ ਕੇ ਟੁੱਟ ਗਏ ਉਹ ਕਦੀ ਰਿਸਪੌਂਸਿਬਿਲਿਟੀ ਸੀ ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ ਨਕਮੀ ਮੰਤਰੀ ਮੰਟਲ ਚਾਲਦਾ ਕਿਸੇ ਦਾ ਧਿਆਨ ਕੋਈ ਨਹੀਂ ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ ਜੋ ਪ੍ਰਧਾਨ ਮੰਤਰੀ ਆਇਆ ਉਹ ਦਿਨ ਮੁੱਖ ਮੰਤਰੀ ਨੂੰ ਉਥੇ ਉਡਾ ਚਾਈ ਗਈ ਹਸਪਤਾਲ ਦਾਖਲ ਹੋ ਗਿਆ ਠੀਕ ਨਾ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਇਹਨਾਂ ਨੂੰ ਠੀਕ ਹੈ ਤੁਹਾਡਾ ਟਾਈਮ ਹੋ ਗਿਆ ਜੀ ਸਰ ਬਰਿੰਦਰ ਕੁਮਾਰ ਗੋਇਲ ਬਰਿੰਦਰ ਕੁਮਾਰ ਗੋਇਲ ਇੱਕ ਮਿੰਟ ਸਰ ਬੈਠ ਇਹ ਸਰ ਬਰਿੰਦਰ ਕੁਮਾਰ ਗੋਇਲ ਜਿਹੜੀਆਂ ਗੱਲਾਂ ਕਰਦੇ ਨੇ ਪੈਸਿਆਂ ਦੀਆਂ ਪੈਸਿਆਂ ਦਾ ਮੈਂ ਉਹ ਗੱਲ ਚਾਹਣਾ ਲੀਡਰ ਆਫ ਆਪੋਜੀਸ਼ਨ ਨੂੰ ਦੱਸਣੀ ਚਾਹਣਾ ਮੈਂ ਤੁਹਾਨੂੰ ਆਹ ਦੱਸਦਾ ਬੈਠੋ ਪਹਿਲਾਂ ਮੈਂ ਤੁਹਾਨੂੰ ਚਲੋ ਸੁਣ ਲਓ ਜਵਾਬ ਦੇ ਸੁਣ ਲਓ ਜਿਹੜੀਆਂ ਗੱਲਾਂ ਇਹ ਕਰਦੇ ਨੇ ਤੁਹਾਡਾ ਟਾਈਮ ਹੋ ਗਿਆ ਜੀ 2011 ਤੋਂ 2017 ਤੱਕ ਜੋ ਤੁਹਾਡੇ ਸਾਥੀਆਂ ਦਾ ਟਾਈਮ ਵੀ ਰਹਿਦੀ ਹੈ ਫਿਰ ਸਾਰੀ ਪਾਰਟੀ ਦਾ ਟਾਈਮ ਲੈ ਲਓਗੇ ਤੁਸੀਂ ਚੱਡ ਚੱਲੋ ਠੀਕ ਹੈ ਮਿੰਦਰ ਜੀ ਬੈਠੋ ਆ ਬਾਜਵਾ ਸਾਹਿਬ ਚਲੋ ਬਾਜਵਾ ਸਾਹਿਬ ਸੁਣਨ ਦੀ ਹਿੰਮਤ ਹੈ ਸੁਣਨ ਦੀ ਹਾਂਜੀ ਜੀ ਟੀਮਾ ਜੀ ਟੀਮਾ ਜੀ ਕੀ ਕਹਿਣਾ ਚਾਹੁੰਦੇ ਆ ਤੁਸੀਂ ਜਵਾਬ ਹਰਪਾਲ ਜੀਮਾ ਸਪੀਕਰ ਸਾਹਿਬ اپੋਜੀਸ਼ਨ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਮੈਂ ਸਮਝਦਾ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਤਰਾਸਦੀ ਹੋਈ ਆ ਸਭ ਤੋਂ ਵੱਧ ਇਸ ਸਦੀ ਦੇ ਭਿਆਨਕ ਹੜ ਆਏ ਨੇਗੇ ਉਸ ਨੂੰ ਲੈ ਕੇ ਵੀ ਸੰਜੀਦਾ ਹੈ ਨਹੀਂ ਉਸ ਨੂੰ ਲੈ ਕੇ ਵੀ ਸਿਆਸਤ ਕਰ ਰਹੀ ਆ ਮੈਂ ਮੈਨੂੰ ਸਮਝ ਨਹੀਂ ਆਉਂਦਾ ਹੈਗਾ ਕੇ ਜਿਹੜੀ ਜਿਹੜੀ 15 15 ਫੁੱਟ ਸੈਲਟ ਆ ਗਈ ਚਲੋ 1 ਮਿੰਟ ਰੁਕੋ ਜੀ ਰੁਕੋ ਰੁਕੋ ਪਲੀਜ਼ ਪਲੀਜ਼ 1 ਮਿੰਟ ਮੈਨੂੰ ਗੱਲ ਕੰਪਲੀਟ ਕਰਾ ਲਓ ਕਿ 15 15 ਸੈਲਟ ਆ ਗਈ ਉਹ ਕਿਸ ਕਰਕੇ ਆ ਗਈ ਉਹ ਹੜਾ ਕਰਕੇ ਆਈ ਆਗੀ ਜਿਹੜਾ ਕੀ ਕੀ ਡ੍ਰੌਪ ਵੀ ਆਪੋਸ਼ੀਸ਼ ਦੱਸਣਗੇ ਕਿ ਅਰਵਾਚਰ ਪ੍ਰਦੇਸ਼ ਦੇ ਅੰਦਰ ਵੀ ਨਹੀਂ ਪਿਆ ਕੀ ਚਲੋ ਸਟੈਟਿਕਲ ਛੱਡੋ ਕਿ ਉਤਰਾਖੰਡ ਦੇ ਅੰਦਰ ਵੀ ਨਹੀਂ ਪਿਆ ਕਿਆ ਤੁਸੀਂ ਝੂਠ ਬੋਲਦੇ ਪੰਜਾਬ ਦੇ ਲੋਕਾਂ ਦੇ ਨਾਲ ਇਹਦਾ ਨਾਲ ਬਾਕੌਣ ਕਰਨ ਦਾ ਬਹਾਨਾ ਬਣਾਉਣਾ ਚਲਾ ਜਾਂ ਪੰਜਾਬ ਦੇ ਲੋਕ ਦੇਖਦੇ ਨੇ ਕਿ ਹਮੇਸ਼ਾ ਹੀ ਆਪੋਜੀਸ਼ਨ ਜਿਹੜੀ ਆ ਉਹ ਨੈਗਟਿਵ ਭੂਮਿਕਾ ਮੈਂ ਟਾਈਮ ਦੱਸ ਰਿਹਾ ਜੀ ਨੈਗਟਿਵ ਭੂਮਿਕਾ ਮੈਂ ਟਾਈਮ ਦੱਸ ਰਿਹਾ ਜੀ ਪੋਜ਼ਿਟਿਵ ਭੂਮਿਕਾ ਨਿਮਾਣ ਠੀਕ ਹੈ ਅਸੀਂ ਇਹਨਾਂ ਦੀ ਹਰ ਗੱਲ ਦਾ ਜਵਾਬ ਦੇਵਾਂਗੇ ਕੰਨੀ ਕੰਨੀ ਮੈਂ ਟਾਈਮ ਦੱਸ ਰਿਹਾ ਜੀ ਤੁਹਾਡਾ ਜੋ ਵੀ ਕੁੱਝ ਕੀ ਦੀ ਯਾਤੋਂ ਬਿਨਾਂ ਕਿਹਾ ਜਾ ਰਿਹਾ ਰਿਕਾਰਡ ਨਾ ਕੀਤਾ ਜਾਵੇ ਚੀਮਾ ਜੀ ਬੈਠੋ ਤੁਸੀਂ ਠੀਕ ਹੈ ਮੰਤਰੀ ਜੀ ਤੁਸੀਂ ਬੈਠੋ 1 ਮਿੰਟ ਅੱਜ ਤੁਹਾਡ 4 ਘੰਟੇ ਟੋਟਲ ਟਾਈਮ 4 ਘੰਟੇ ਟੋਟਲ ਟਾਈਮ ਆਮ ਆਦਮੀ ਪਾਰਟੀ ਦੇ ਦੇਖੋ ਇਹ ਪ੍ਰੋਪੋਰਸ਼ਨਲੀ ਮਿਲਣਾ ਸਾਰਿਆਂ ਨੂੰ ਮੈਂਬਰ ਦੀ ਗਿਣਤੀ ਦੇ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ 3 ਘੰਟੇ ਆਮ ਆਦਮੀ ਪਾਰਟੀ ਦੇ ਇੰਡੀਅਨ ਨੈਸ਼ਨਲ ਕਾਂਗਰਸ 16 ਮੈਂਬਰ ਨੇ 32 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਦੇ ਬਸ ਠੀਕ ਹੈ ਦਿੱਤਾ ਜੀ ਦੇਤੇ ਜੀ ਦੇਤੇ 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 ਸ਼੍ਰੋਮਣੀ ਅਕਾਲੀ ਦਲ 3 ਮੈਂਬਰ 6 ਮਿੰਟ ਭਾਰਤੀ ਜਨਤਾ ਪਾਰਟੀ 2 ਮੈਂਬਰ 4 ਮਿੰਟ ਬਹੁਜਨ ਸਮਾਜ ਪਾਰਟੀ 1 ਮੈਂਬਰ 4 ਮਿੰਟ ਇੰਡੀਪੈਂਡੈਂਟ 1 ਮੈਂਬਰ 4 ਮਿੰਟ ਜੀ ਬਾਜਵਾ ਜੀ ਤੁਹਾਡਾ ਸਭਾ ਸ਼ੁਰੂ ਹੁੰਦਾ ਫਿਰ ਚਲੋ ਜੀ ਅਗਲੀ ਗੱਲ ਕਰਨ ਲੱਗਾ ਜੀ ਤੁਹਾਡੇ ਆਪ ਦੇ ਸੁਪਰੀਮੋ ਨੇ

ਇੱਕ ਆਨਾ ਆਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ ਮੱਝਾਂ ਗਾਵਾਂ ਘੋੜਿਆਂ ਦਾ ਤੁਸੀਂ ਤੇ ਬੱਕਰੀਆਂ ਤਾਂ ਕਹਤਾ ਸੀ ਬੁਰਗੀਆਂ ਤਾਂ ਕਹਤਾ ਸੀ ਮੈਂ ਝੋਨੇ ਦੇ ਕਦੂ ਦੇ ਦਵਾਂਗਾ ਤੁਹਾਡੀ ਛੱਤ ਪਾਟੀ ਦੇ ਦਵਾਂਗਾ ਉਹ ਛੱਤ ਪਾਟੀ ਇਹ ਤੇ ਪੰਜਾਬ ਦੋ ਹਿੱਸਿਆਂ ਚ ਹੋ ਗਿਆ ਤੁਸੀਂ ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ ਕੋਈ ਪੰਜਾਬ ਦੀ ਗੱਲ ਨਹੀਂ ਹੁਣ ਭਲਾ ਅਗਲਾ ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ ਪ੍ਰਧਾਨ ਮੰਤਰੀ ਨੂੰ ਪਤਾ ਤੈ ਕਿ ਗੰਭੀਰੀ ਹੈ ਨਹੀਂ ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੁੰਦਾ ਟਾਈਮ ਸੀ ਉਦੋਂ ਹਸਪਤਾਲ ਤੁਰ ਗਏ ਮੈਂ ਜਦੋਂ ਇੱਕ ਮਿੰਟ ਪੁਆਇੰਟ ਆਫ ਆਰਡਰ ਯਸ ਪੁਆਇੰਟ ਆਫ ਆਰਡਰ ਹਾਂਜੀ ਗਿਆ ਜਰਾ ਜੀ ਬੈਠੋ ਗੈਸ ਬਰਾਜੀ